ਸਾਰਾ ਐਕਸ਼ਨ ਤੇ ਰਿਐਕਸ਼ਨ ਦੀ ਗੇਮ ਹੈ। ਜਿੰਨੇ ਸਰ ਦੇ ਨਾਲ ਸੀਨ ਸੀਗੇ, ਉਹ ਵਧੀਆ ਤਾਂ ਲੱਗ ਰਹੇ ਨੇ ਕਿਉਂਕਿ ਸਰ ਬਹੁਤ ਵਧੀਆ ਕੰਮ ਕਰ ਰਹੇ। ਜਿੰਨੇ ਜੈਸਮਿਨ ਜੀ ਦੇ ਨਾਲ ਸੀ, ਉਹ ਇਸ ਕਰਕੇ ਵਧੀਆ ਕਿ ਜੈਸਮਿਨ ਜੀ ਨੇ ਉਸ ਚੀਜ਼ ਦੇ ਵਿੱਚ ਮੈਨੂੰ ਢਾਲਿਆ। ਨਿਰਮਲ ਰਿਸ਼ੀ ਜੀ ਲਈ ਸਾਰੇ ਤਾੜੀਆਂ ਮਾਰੋ ਕਿਉਂਕਿ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਸਾਰੀ ਕਾਸਟ ਨੇ। ਫੈਂਟਾ ਬੈਠਾ ਤੇ ਆਈ ਲਵ ਹਿਮ। ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਜਦੋਂ ਇਹ ਫਿਲਮ ਆਊਗੀ, because ਮੈਂ ਚਾਹੁੰਦਾ ਕਿ ਬਹੁਤ ਸਾਰੇ ਆਮ ਲੋਕਾਂ ਦੇ ਘਰ ਅੱਗੇ ਬੰਦੇ ਜਿਹੜੇ ਆ ਉਹ ਅੱਗੇ ਆਉਣੇ ਚਾਹੀਦੇ ਆ। Fanta is one of them. ਮੈਂ ਉਹਨਾਂ ਚੋਂ ਆ, ਜੈਸਮਿਨ ਉਹਨਾਂ ਚੋਂ ਆ, ਮੁਕੇਸ਼ ਸਰ ਨੇ। ਆਪਾਂ ਸਾਰੇ ਇੱਕ ਉਸ ਵਾਲੀ ਜਗ੍ਹਾ ਚੋਂ ਨਿਕਲ ਕੇ ਆਏ ਆ ਜਿੱਥੇ ਹਰ ਬੰਦਾ ਸੁਪਨਾ ਦੇਖਦਾ। ਸੋ ਸਾਡੇ ਲਈ ਇਹ ਫਿਲਮ ਬਣਾ ਪਾਉਣਾ, ਬਟ ਇਹ ਸਾਰਾ ਕੁਝ ਸਾਡੇ ਪ੍ਰੋਡਿਊਸਰਸ ਨੂੰ ਜਾਂਦਾ, ਦੇਸੀ ਜੰਕਸ਼ਨ ਐਂਡ ਜੈਪ ਸਟੂਡੀਓਜ਼, ਉਹਨਾਂ ਲਈ ਤਾੜੀਆਂ।
ਯੈਸ,
And all the star cast, Abhimanyu Singh, Raza Murad ji, Brijesh Hirji ji, Nirmal Rishi ji, Jasmine ji, Mukesh ji, Fanta, John Samuel ਜਿਨ੍ਹਾਂ ਨੇ ਮੇਰੇ ਫਾਦਰ ਦਾ ਰੋਲ ਕੀਤਾ, ਐਵਰੀਵਨ, ਜੇ ਕਿਸੇ ਦਾ ਵੀ ਨਾਮ ਲਵਾਂ, ਸਾਰਿਆਂ ਨੇ ਬਹੁਤ ਘੈਂਟ ਕੰਮ ਕੀਤਾ। ਇਸ ਕਰਕੇ ਫਿਲਮ ਜਿਹੜੀ ਆ ਉਹ ਇੰਨੀ ਵਧੀਆ ਲੱਗ ਰਹੀ ਆ। ਸੋ ਗ੍ਰੇਟਫੁਲ ਐਂਡ ਥੈਂਕਫੁਲ ਕਿ ਤੁਹਾਨੂੰ ਵਧੀਆ ਲੱਗੀ।
ਮੈਂ ਵੀ ਆਪਣੇ ਪ੍ਰੋਡਿਊਸਰਸ ਨੂੰ ਬਹੁਤ ਬਹੁਤ ਧੰਨਵਾਦ ਕਹਾਂਗਾ, ਕਿਉਂਕਿ ਤੁਸੀਂ ਅਗਰ ਫਿਲਮ ਦੇਖੀ, ਤੁਹਾਨੂੰ ਲੱਗਾ ਕਿ ਉਹਨਾਂ ਨੇ ਕਿਸੇ ਚੀਜ਼ ਦੀ ਕਸਰ ਨਹੀਂ ਆਉਣ ਦਿੱਤੀ।
ਨਹੀਂ।
ਜੇ ਕਿਹਾ ਕਿ ਤਿੰਨ ਹੈਲੀਕਾਪਟਰ ਚਾਹੀਦੇ ਨੇ ਤੇ ਤਿੰਨ ਆ ਗਏ। ਹਾਂ, ਜੇ ਚਾਹੀਦਾ 20-25 ਟਰੱਕ ਚਾਹੀਦੇ ਤੇ ਮਿਲ ਗਏ। ਜੇ ਅਸਾਂ ਗੁਜਰਾਤ ਜਾਣਾ ਸੀ ਤੇ ਟਰੱਕ ਗਏ। ਹਾਂਜੀ, ਹਰ ਕੰਮ ਹੋਇਆ ਜਿੱਦਾਂ ਜਿੱਦਾਂ ਦੀ ਡਿਮਾਂਡ ਕਹੀ ਗਈ, ਪੂਰੀ ਕੀਤੀ ਹੈ। ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਉਹਨਾਂ ਨੂੰ ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ ਕਿ ਉਹਨਾਂ ਨੇ ਪੂਰਾ ਡਾਇਰੈਕਟਰ ਨੂੰ ਇਸ ਫਿਲਮ ਨੂੰ ਉਸ ਤਰ੍ਹਾਂ ਨਿਖਰਨ ਦਾ ਮੌਕਾ ਦਿੱਤਾ।
Jasmine, want to see you more in the movie.
ਹਾਂਜੀ।
ਅਸੀਂ ਦੇਖਣਾ ਚਾਹੁੰਦੇ ਹਾਂ ਤੁਹਾਨੂੰ ਮੂਵੀ ਦੇ ਵਿੱਚ ਹੋਰ ਜ਼ਿਆਦਾ।
ਹਾਂਜੀ, ਜ਼ਰੂਰ, ਮੈਂ ਵੀ ਹੋਰ ਕਰਨਾ ਚਾਹੁੰਦੀ।
ਤੁਹਾਡੀ ਫਰਸਟ ਐਡ ਤੋਂ ਫੈਨ ਅਸੀਂ ਤੁਹਾਡੇ, ਤੁਹਾਡੀ ਫਰਸਟ ਐਡ ਜਿਹੜੀ Badnaam ਵਾਲੀ।
Thank you, thank you, thank you so much.
Film ਬਾਰੇ ਥੋੜਾ ਬਤਾਓ ਆਪਣਾ, ਆਪਣੇ ਕਰੈਕਟਰ ਬਾਰੇ, how tough was it? Because ਬਹੁਤ ਸਾਰੇ ਬਾਲੀਵੁੱਡ ਦੇ ਐਕਟਰਸ ਇਸ ਫਿਲਮ ਦੇ ਵਿੱਚ ਔਰ ਬਹੁਤ ਸਾਰੇ ਦਿੱਗਜ ਕਲਾਕਾਰ ਵੀ ਹੈ, ਤੇ ਤਾਂ ਇਹਨਾਂ ਦੇ ਅੱਗੇ ਤਾਂ ਔਖਾ ਲੱਗਦਾ ਉਹਨਾਂ ਦਾ ਕੰਮ ਕਰਨਾ ਹੋਏਗਾ।
ਨਹੀਂ, ਜੈ ਕਰਕੇ ਮੇਰੇ ਲਈ ਈਜ਼ੀ ਵੀ ਰਿਹਾ ਹੈ ਨਾ, ਤੇ ਟੀਮ ਨੇ ਹਮੇਸ਼ਾ ਹੀ ਬੜਾ ਕੰਫਰਟੇਬਲ ਫੀਲ ਕਰਾਇਆ। ਟੀਮ ਨੂੰ ਬਹੁਤ ਧੰਨਵਾਦ ਆ ਮੈਨੂੰ ਲਈ, ਤੇ I hope ਸਭ ਨੂੰ ਨੂਰ ਪਸੰਦ ਆਵੇ, ਲੋਕੀ ਮੈਨੂੰ ਹੋਰ ਪਿਆਰ ਦੇਣ।
ਇਹਦੀ ਸੀਕੁਅਲ ਆਏਗੀ, ਉਹਦੇ ਵਿੱਚ ਆਓਗੇ ਤੁਸੀਂ?
ਹਾਲੇ ਤੇ ਮੈਨੂੰ ਪਤਾ ਵੀ ਨਹੀਂ, ਮੈਨੂੰ ਕਿਸੇ ਨੇ ਨਹੀਂ ਦੱਸਿਆ ਸੀਕਵਲ ਆ ਰਹੀ ਹੈ। ਮੈਨੂੰ ਸੀਕਵਲ ਆਏਗਾ, ਵੈਰੀ ਨਾਈਸ।
ਬੋਲਿਆ ਗਿਆ ਹੈ ਕਿ ਸੀਕੁਅਲ ਆਏਗਾ।
ਤੇ ਨਸ਼ੇ ਨੂੰ ਖਤਮ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ, ਪਰ ਜੈਸਮਿਨ ਦੇ ਜਿਹਦੇ ਅੱਖਾਂ ਦੇ ਨਸ਼ੇ ਨੂੰ ਕਿਵੇਂ ਬਿਆਨ ਕੀਤਾ ਗਿਆ ਮੂਵੀ ਦੇ ਵਿੱਚ, ਉਸ ਦੇ ਬਾਰੇ ਕੀ ਖਿਆਲ ਹੈ ਕਿ ਉਹਨਾਂ ਦਾ ਜਿਹੜਾ ਅੱਖਾਂ ਦਾ ਨਸ਼ਾ ਸੀਗਾ?
ਮੈਨੂੰ ਲੱਗੇਗਾ ਕਿ ਜੈਸਮਿਨ ਦਾ ਅੱਖਾਂ ਦਾ ਨਸ਼ਾ ਕਿਵੇਂ ਅੰਨਾ ਕਰਕੇ।
ਸੋ ਉਸ ਦੇ ਬਾਰੇ ਕੀ ਖਿਆਲ ਹੈ ਕਿ ਅੱਜ ਕੱਲ ਅਸੀਂ ਨਸ਼ੇ ਦੂਸਰੇ ਵੱਲ ਜਾਂਦੇ ਹਾਂ, ਹਰ ਇੱਕ ਚੀਜ਼ ਦਾ ਨਸ਼ਾ ਹੁੰਦਾ, ਕਿਸੇ ਨੂੰ ਚਾਹ ਦਾ ਹੁੰਦਾ, ਕਿਸੇ ਨੂੰ ਪਿਆਰ ਦਾ ਹੁੰਦਾ।
ਦੀ ਲੋੜ ਹੈ ਜੀ ਅੱਜ।
ਮੈਂ ਫਿਲਮ ਤੋਂ ਪਹਿਲਾਂ ਕਹਿੰਦਾ ਰਿਹਾ, ਸਾਰੀਆਂ ਇੰਟਰਵਿਊਜ਼ 'ਚ ਕਿਹਾ ਕਿ ਜੋ ਤੁਸੀਂ ਟ੍ਰੇਲਰ 'ਚ ਦੇਖ ਰਹੇ ਹੋ, ਫਿਲਮ ਇਦਾਂ ਦੀ ਨਹੀਂ ਗੀ। ਜੋ ਤੁਸੀਂ ਫਿਲਮ ਨੂੰ ਜਾ ਕੇ ਫੀਲ ਕਰੋਗੇ, ਉਹ ਪਿਓ ਪੁੱਤ ਦਾ ਰਿਸ਼ਤਾ ਫੀਲ ਕਰੋਗੇ, ਤੁਸੀਂ ਫੀਲ ਕਰੋਗੇ ਐਜ਼ ਅ ਲਵਰ ਬੁਆਏ, ਤੁਸੀਂ ਫੀਲ ਕਰੋਗੇ ਕਿ ਯਾਰ ਉਹਦੇ 'ਚ ਇੱਕ ਵਿਲਨ ਕਿੱਡਾ ਸਟਰੋਂਗ ਕਰੈਕਟਰ ਹੋ ਸਕਦਾ। ਸੋ ਮੈਨੂੰ ਲੱਗਦਾ ਕਿ ਜਿੰਨੇ ਵੀ ਕਰੈਕਟਰ ਸੀ, ਸਾਰਿਆਂ ਨੇ ਬਾਖੂਬੀ ਆਪਣਾ ਆਪਣਾ ਕੰਮ ਕੀਤਾ। ਐਂਡ ਜਿਹੜਾ ਤੁਸੀਂ ਨਸ਼ੇ ਦੀ ਗੱਲ ਕਰਦੇ ਇਹਨਾਂ ਦੀ, ਮੈਂ ਚਾਹੁੰਦਾ ਪੰਜਾਬ ਦੀ ਹਰ ਕੁੜੀ ਦੀਆਂ ਅੱਖਾਂ 'ਚ ਨਸ਼ਾ ਹੋਣਾ ਚਾਹੀਦਾ, ਕਿਉਂਕਿ ਪੰਜਾਬ 'ਚ ਜੰਮੀ ਹਰ ਕੁੜੀ ਬਹੁਤ ਸੋਹਣੀ ਹੁੰਦੀ ਆ। ਸੋ ਇਸ ਫਿਲਮ ਦੇ ਵਿੱਚ ਪਿਓ ਤੇ ਪੁੱਤ ਦੇ ਰਿਸ਼ਤੇ ਨੂੰ ਦਿਖਾਇਆ ਗਿਆ। ਉਹ ਮੈਂ ਹਮੇਸ਼ਾ ਹੀ ਇਹ ਚਾਹੁੰਦਾ, ਕਿਉਂਕਿ ਮੇਰੇ ਫਾਦਰ ਨਹੀਂ ਆ, ਪਰ ਮੈਂ ਚਾਹੁੰਦਾ ਜਿਹਦੇ ਵੀ ਬੰਦੇ ਕੋਲੇ ਆਪਦੇ ਆਪਦੇ ਫਾਦਰ ਅੱਜ ਦੇ ਟਾਈਮ 'ਚ ਹੈਗੇ ਆ, ਉਹਨਾਂ ਨੂੰ ਉਹਨਾਂ ਤੋਂ ਜ਼ਰੂਰੀ ਕੋਈ ਕੰਮ ਨਹੀਂ ਹੋਣਾ ਚਾਹੀਦਾ, ਉਹਨਾਂ ਤੋਂ ਜ਼ਿਆਦਾ ਇੰਪੋਰਟੈਂਸ ਕਿਸੇ ਹੋਰ ਚੀਜ਼ ਦੀ ਹੋਣੀ ਨਹੀਂ ਚਾਹੀਦੀ। ਇਹੀ ਮੈਂ ਫਿਲਮ 'ਚ ਦਿਖਾਇਆ, ਇਹੀ ਉਸ ਫਿਲਮ ਦਾ ਮੈਸੇਜ ਹੈ, ਇਹੀ ਉਸ ਫਿਲਮ 'ਚੋਂ ਦਿਖ ਰਿਹਾ। ਸੋ I think ਕਿ ਤੁਸੀਂ ਜਦੋਂ ਫਿਲਮ ਦੇਖੋਗੇ, ਤੁਹਾਨੂੰ ਹੋਰ ਕੁਝ ਸਿੱਖੋ ਜਾਂ ਨਾ ਸਿੱਖੋ, ਪਰ ਇਹ ਜ਼ਰੂਰ ਸਿੱਖਿਓ ਕਿ ਪਿਓ
ਸਰ, ਬਰਾੜ ਦੇ ਗਾਣੇ ਦੀ ਹੁੱਕ ਲਾਈਨ ਚੇਂਜ ਕੀਤੀ, ਉਸ ਦਾ ਕਾਰਨ ਕੀ?
ਬਸ ਮੇਰੇ ਲਈ ਵੀ ਸਰਪ੍ਰਾਈਜ਼ ਸੀ, ਮੈਂ ਤਾਂ ਆਪ ਹੁਣੇ ਦੇਖਿਆ ਕਿ ਉਹ ਮੇਬੀ ਕੋਈ ਟੈਕਨੀਕਲ ਰੀਜ਼ਨ ਕਰਕੇ ਹੁੱਕ ਲਾਈਨ ਨਹੀਂ ਚੇਂਜ ਹੋਈ, ਇੱਕ ਲਾਈਨ ਚੇਂਜ ਹੋਈ ਆ ਝੁਕੇਗਾ ਨਹੀਂ ਸਾਲਾ ਵਾਲੀ। ਸੋ ਮੇਬੀ ਕੋਈ ਟੈਕਨੀਕਲ ਗਲਿਚ ਸੀ ਉਹਦੇ ਬਾਰੇ, ਅਸੀਂ ਵੀ ਅਨਅਵੇਅਰ ਆ ਉਹਦੇ ਬਾਰੇ। ਸੋ ਮੇਬੀ ਸਮਥਿੰਗ ਕੁਛ ਇਦਾਂ ਦਾ ਹੋਇਆ ਹੋਊਗਾ।
ਜਿਵੇਂ ਬਾਪ ਹਮੇਸ਼ਾ ਪੁੱਤ ਨੂੰ ਮੋਢੇ ਤੇ ਬਿਠਾ ਕੇ ਦੁਨੀਆ ਦਿਖਾਉਂਦਾ ਹੈ, ਪਰ ਲੱਗਦਾ ਜਾਂਦਾ ਹੈ ਉਹ ਹਮੇਸ਼ਾ ਆਪਣੇ ਖਾਲੀ ਹਰ ਲੈਵਲ ਤੇ ਪਹੁੰਚਣਾ।
ਹਰ ਪੁੱਤ ਦਾ ਸੁਪਨਾ ਹੀ ਇਹ ਹੋਣਾ ਚਾਹੀਦਾ ਕਿ ਉਹਦਾ ਬਾਪ ਉਹਦੇ ਮੋਢਿਆਂ ਤੇ ਰਵੇ ਤੇ ਸਾਰੀ ਦੁਨੀਆ ਉਹ ਆਪਣੇ ਪੁੱਤ ਦੇ ਮੋਢਿਆਂ ਤੇ ਚੜ੍ਹ ਕੇ ਦੇਖੇ। ਸੋ ਜਦੋਂ ਤੁਸੀਂ ਉਹ ਛਤਰੀ ਵਾਲਾ ਸੀਨ ਦੇਖਦੇ ਆ ਫਿਲਮ 'ਚ, ਉਹਦਾ ਫੀਲ ਹੀ ਇਹ ਆ ਕਿ ਪੁੱਤ ਲਈ ਆਪਣੇ ਪਿਓ ਤੋਂ ਉੱਤੇ ਇਸ ਦੁਨੀਆ 'ਚ ਕੁਝ ਨਹੀਂ ਆ। ਉਹ ਬਾਦਸ਼ਾਹ ਤਾਂ ਸ਼ੁਰੂ ਤੋਂ ਹੀ ਆ, ਪਰ ਉਹ ਬਾਦਸ਼ਾਹ ਬਣਨ ਦਾ ਤੇ ਉਹਨੇ ਆਪ ਆਪਣੇ ਆਪ ਨੂੰ ਬਾਦਸ਼ਾਹ ਨਹੀਂ ਬਣਾਇਆ, ਉਹਨੇ ਆਪਦੇ ਪਿਓ ਨੂੰ ਬਣਾਇਆ, ਕਿਉਂਕਿ ਉਹਦੇ ਪਿਓ ਕਰਕੇ ਉਹ ਦੁਨੀਆ 'ਚ ਆ।
ਭਾਈ ਮੁਕੇਸ਼ ਰਿਸ਼ੀ ਸਾਹਿਬ ਬਹੁਤ ਸੀਨੀਅਰ ਆਰਟਿਸਟ ਨੇ, ਸਾਡੇ ਵੱਡੇ ਨੇ। ਕਲਾਈਮੈਕਸ ਦੇ ਵਿੱਚ ਜਿਵੇਂ ਹਨਾ, ਉਹ ਕਿਵੇਂ ਸ਼ੂਟ ਕੀਤਾ ਫਿਰ ਤੁਸੀਂ?
ਉਹ ਭਰਾਵਾ, ਬਹੁਤ ਔਖਾ ਕੰਮ ਆ।
ਬਹੁਤ ਔਖਾ ਕੰਮ ਆ ਨਾ।
ਪਤਾ ਕੀ ਆ ਸਰ ਨਾ, ਸਰ ਹੀ ਮੈਨੂੰ ਬੜੇ ਲੋਕਾਂ ਨੇ ਤੁਹਾਡੇ ਬਾਰੇ ਪੁੱਛਿਆ, ਮੈਂ ਤਾਂ ਇਹਨਾਂ ਦੀ ਇੱਕ ਗੱਲ ਦੱਸਦਾ, ਜਿੰਨਾ ਵੀ ਤੁਸੀਂ ਇਹਨਾਂ ਨੂੰ ਸਕਰੀਨ ਤੇ ਦੇਖਦੇ ਹੋ, ਜਿੰਨਾ ਵੀ ਹਾਰਡ, ਜਿੰਨਾ ਵੀ ਵਿਲਨਿਸ਼ ਲੁੱਕ ਜਾਂ ਜਿੰਨਾ ਵੀ ਤੁਸੀਂ ਇਹਨਾਂ ਨੂੰ ਦੇਖਦੇ ਹੋ ਕਿ ਬਹੁਤ ਸਖਤ ਬੰਦਾ ਯਾਰ, ਇਹ ਥੱਪੜ, ਇਹ ਓਨੇ ਹੰਬਲ, ਓਨੇ ਗਰਾਊਂਡਡ ਨੇ। ਇਹਨਾਂ ਤੋਂ ਮੈਂ ਇੱਕ ਚੀਜ਼ ਸਿੱਖੀ ਆ, ਇਹਨਾਂ ਨੇ 200 ਤੋਂ ਉੱਤੇ ਜਾ ਕੇ ਫਿਲਮਾਂ ਕਰ ਲਈਆਂ, ਬਟ ਇਹਨਾਂ ਨੇ ਕਦੇ ਇਹ ਨਹੀਂ ਕਿਹਾ ਕਿ ਮੈਨੂੰ ਆਹ ਚੀਜ਼ ਲਿਆ ਕੇ ਦਿਓ, ਮੈਂ ਤੁਹਾਡੇ ਸਾਰੇ ਤੋਂ ਸੀਨੀਅਰ ਆ। ਹਿੱਟ ਵੀ ਕਰਨਾ ਸੀ ਤਾਂ ਮੈਂ ਇਹਨਾਂ ਤੋਂ ਪਰਮਿਸ਼ਨ ਲੈਂਦਾ ਸੀ, ਸਰ ਇੰਨਾ ਕੁ ਕਰਨਾ ਹੈ। ਸੋ ਇਹਨਾਂ ਦੀ ਖਾਸ ਗੱਲ ਇਹ ਹੈ ਕਿ ਇਹਨਾਂ ਨੇ ਕਦੀ ਵੀ ਕਿਸੇ ਦੋ ਤਿੰਨ ਜਿੰਨੇ ਵੀ ਖਾਦੇ ਆ, ਉਹ ਇਹਨਾਂ ਲਈ ਮੇਰੀ ਰਿਸਪੈਕਟ ਆ ਕਿ ਇਹਨਾਂ ਨੇ ਖਾਦੇ, ਨਹੀਂ ਤੇ ਇਹ ਮੰਨਦੇ ਨਹੀਂ ਛੇਤੀ।
ਆਇਆ ਪਾੜ ਕੇ ਰੱਖਤਾ ਮੈਨੂੰ ਯਾਰ, ਬੋਤਲਾਂ ਮਾਰ ਮਾਰ ਕੇ। ਹੈਂ, ਐਨੀਵੇ।
ਲੇਡੀ ਪਾਵਰ ਦੀ ਵੀ ਗੱਲਬਾਤ ਹੋਈ ਹੈ ਕਿ ਸਾਰੀ ਇਕੱਠੇ ਹੋ ਜਾਣ ਤੇ ਸ਼ੇਰਨੀ ਬਣ ਜਾਂਦੀ ਹੈ ਪੰਜਾਬ ਸੋ ਹਮੇਸ਼ਾ ਅਸੀਂ ਦੇਖਦੇ ਹਾਂ ਬਾਦਸ਼ਾਹ ਤੁਸੀਂ ਹੋ, ਲੇਕਿਨ ਸ਼ੇਰਨੀਆਂ ਇੰਨੀਆਂ ਜਦੋਂ ਆ ਜਾਂਦੀ ਹੈ।
ਹਾਂਜੀ ਹਾਂਜੀ
ਸੋ ਜੋ ਤੁਹਾਡੀ ਟੀਮ 'ਚ ਲੇਡੀਜ਼ ਨੇ, ਜਿਵੇਂ ਕਿ ਮੈਂ ਲਾਈਟ ਤੋਂ ਥੱਲੇ ਤੋਂ ਉੱਤੇ ਤੱਕ ਦੀ ਗੱਲ ਕਰਨਾ ਚਾਹੁੰਦੀ ਹਾਂ, ਪ੍ਰੋਡਿਊਸਰਸ ਬੈਠੇ, ਜੈਸਮੀਨ ਬੈਠੇ, ਪਿੱਛੇ ਤੁਹਾਡੇ ਮੰਮਾ ਤੁਹਾਡੀ ਬੈਕਬੋਨ ਹੈਗੇ ਆ।
ਰਾਈਟ।
ਸੋ ਲੇਡੀਜ਼ ਪਾਵਰ
ਮੈਨੂੰ ਲੱਗਦਾ ਇਹ ਸ੍ਰਿਸ਼ਟੀ, ਇਹ ਯੂਨੀਵਰਸ ਲੇਡੀਜ਼ ਪਾਵਰ ਦੇ ਨਾਲ ਹੀ ਚੱਲਦਾ ਹੈ। ਜੇ ਕੁੜੀਆਂ, ਮਾਵਾਂ, ਭੈਣਾਂ ਤੇ ਵਾਈਫ ਨਾ ਹੋਵੇ ਤਾਂ ਤੁਸੀਂ ਆਪਣੀ ਸ੍ਰਿਸ਼ਟੀ ਇੱਕ ਵੀ ਦਿਨ ਅੱਗੇ ਨਹੀਂ ਤੋਰ ਸਕਦੇ। ਤੁਹਾਡੀ ਫੈਮਿਲੀ ਨਹੀਂ ਹੋਊਗੀ ਤੁਹਾਡੇ ਕੋਲੇ, ਤੁਹਾਨੂੰ ਘਰੇ ਜਾ ਕੇ ਤੁਹਾਨੂੰ ਐਂ ਲੱਗਣਾ ਕਿ ਜੇ ਬੰਦੇ ਹੀ ਬੰਦੇ ਆਪਸ 'ਚ ਵੱਜਦੇ ਫਿਰਨਗੇ, ਤੁਹਾਨੂੰ ਤੁਸੀਂ ਆਪਸ 'ਚ ਇਦਾਂ ਲੱਗਣਾ ਕੰਧਾਂ 'ਚ ਸਿਰ ਮਾਰੀ ਜਾਂਦੇ ਆ। ਸੋ ਮੈਨੂੰ ਲੱਗਦਾ ਕਿ ਕੁੜੀਆਂ ਦੀ ਇੰਪੋਰਟੈਂਸ ਅਸੀਂ ਇਸ ਫਿਲਮ ਦੇ ਵਿੱਚ ਕਲਾਈਮੈਕਸ 'ਚ ਸਭ ਤੋਂ ਜ਼ਿਆਦਾ ਇਸ ਕਰਕੇ ਦਿਖਾਈ ਗਈ ਕਿਉਂਕਿ ਕੁੜੀਆਂ, ਵੂਮਨ ਪਾਵਰ ਜਿਹੜੀ ਆ, ਉਹ ਸਭ ਫੋਰਸ ਆ ਇਸ ਯੂਨੀਵਰਸ ਨੂੰ ਡਰਾਈਵ ਕਰਨ ਦਾ। ਅਸੀਂ ਕੋਈ ਇਦਾਂ ਨਹੀਂ ਯੂਜ਼ ਕੀਤਾ ਕਿ ਕੁੜੀਆਂ ਨੂੰ ਐਜ਼ ਅ ਆਬਜੈਕਟ ਯੂਜ਼ ਕੀਤਾ ਫਿਲਮ 'ਚ। ਕੁੜੀਆਂ ਮੇਨ ਫਿਲਮ ਨੂੰ ਕੈਰੀ ਕਰਕੇ ਲੈ ਕੇ ਜਾ ਰਹੀਆਂ, ਚਾਹੇ ਉਹ ਨਿਰਮਲ ਰਿਸ਼ੀ ਜੀ ਹੋਣ, ਜੈਸਮੀਨ ਜੀ ਹੋਣ ਜਾਂ ਉਹ ਪਿੰਡ ਦੀਆਂ ਸਾਰੀਆਂ ਔਰਤਾਂ ਹੋਣ। ਸੋ ਉਹਦਾ ਰਿਜ਼ਲਟ ਇਸ ਕਰਕੇ ਕੱਢਿਆ ਗਿਆ ਕਿਉਂਕਿ ਵੂਮਨ ਜੇ ਅੱਗੇ ਰਹੂਗੀ ਤਾਂ ਬੰਦਾ ਹਮੇਸ਼ਾ ਦੁਨੀਆ ਨੂੰ ਪਾੜ ਸਕਦਾ, ਪਰ ਜਦੋਂ ਉਹਦੀ ਘਰ ਵਾਲੀ ਉਹਦੇ ਨਾਲ ਖੜੀ, ਉਹਦੇ ਪਿੱਛੇ ਹੀ ਖੜਾ ਸੋਹਣਾ ਲੱਗਦਾ।
ਅਸੀਂ ਤੁਸੀਂ ਆਪਣਾ ਨਾਮ ਲਿੱਤਾ, ਰਿਸ਼ੀ ਜੀ ਦਾ ਨਾਮ ਲਿੱਤਾ, ਜੈਸਮੀਨ ਦਾ ਨਾਮ ਲਿੱਤਾ, ਲੇਕਿਨ ਉਹਨਾਂ ਨੂੰ ਐਜ਼ ਅ ਫੈਂਟਾ ਹੀ ਅਸੀਂ ਬੁਲਾ ਰਹੇ ਹਾਂ ਇਸ ਵਕਤ।
ਹਾਂਜੀ।
ਸੋ ਤੁਹਾਨੂੰ ਲੱਗਦਾ ਇਹ ਉਹਨਾਂ ਦਾ ਆਈਡੀਅਲ ਨੇਮ ਬਣ ਗਿਆ ਜੋ ਅੱਗੇ ਜਾਏਗਾ ਫੈਂਟਾ ਦੇ ਨਾਲ?
ਫੈਂਟੇ ਨੇ ਛਾ ਜਾਣਾ ਆ, ਫੈਂਟੇ ਨੇ ਛਾ ਜਾਣਾ।
ਫੈਂਟੇ ਨੇ ਛਾ ਜਾਣਾ। ਜਦੋਂ ਫਿਲਮ ਸਾਰੇ ਥੀਏਟਰਾਂ 'ਚ ਬਲੌਕਬਸਟਰ ਹੋ ਗਈ ਤਾਂ ਮੈਂ ਗਾਰੰਟੀ ਦਿੰਦਾ ਕਿਸੇ ਨੂੰ ਇਹਦਾ ਇਹ ਨਾਮ ਨਹੀਂ ਪਤਾ ਹੋਊਗਾ ਕਿ ਕੁਲਵੀਰ ਸੋਨੀ ਹੈ ਇਹਦਾ ਨਾਮ, ਸਾਰੇ ਕਹਿਣਗੇ ਫੈਂਟਾ ਹੈ। ਤੇ ਤੁਹਾਨੂੰ ਮੈਂ ਇੱਕ ਇੰਟਰਸਟਿੰਗ ਫੈਕਟ ਦੱਸਾਂ, ਜਦੋਂ ਮੇਰੀ ਡੈਬਿਊ ਹੋਈ, ਫੈਂਟਾ ਮੈਨੂੰ ਉਸ ਫਿਲਮ ਦੇ ਸੈੱਟ ਤੇ ਮਿਲਿਆ ਸੀ ਤੇ ਮਿਮਿਕਰੀ ਕਰਕੇ ਨੇ ਗਾਣੇ ਸੁਣਾਏ ਸੀ।
ਅੱਛਾ।
ਇਹ ਉਦੋਂ ਤੋਂ ਮੇਰੀ ਅੱਖ ਸੀਗੀ ਕਿ ਮੈਨੂੰ ਇਹ ਬੰਦਾ ਬਹੁਤ ਘੈਂਟ ਲੱਗਿਆ, ਐਂਡ ਫਾਈਨਲੀ ਫਿਫਥ ਫਿਲਮ 'ਚ ਮੌਕਾ ਮਿਲਿਆ। I am so ਗਲੈਡ ਕਿ ਉਹ ਸਾਡੀ ਫਿਲਮ ਦਾ ਹਿੱਸਾ ਬਣ ਸਕਿਆ। I am so so proud, bro.
Good, good.
ਜੈ ਸਤਿ ਸ਼੍ਰੀ ਅਕਾਲ ਸਾਰਿਆਂ ਨੇ, ਬਹੁਤ ਬਹੁਤ ਵਧੀਆ ਕੰਮ ਕੀਤਾ, ਮੁਬਾਰਕਾਂ ਸਾਰੀ ਟੀਮ। ਸੋ ਫਿਲਮ ਦੇ ਵਿੱਚ ਨਾ ਪਿਓ ਪੁੱਤ ਦੇ ਰਿਸ਼ਤੇ ਨੂੰ ਲੈ ਕੇ ਬਹੁਤ ਸੇ ਮੂਮੈਂਟਸ ਹੈ, ਤੁਹਾਡੇ ਮਦਰ ਵੀ ਬਹੁਤ ਇਮੋਸ਼ਨਲ ਹੋਏ। I want to know from you ਕਿ ਤੁਹਾਡੇ ਲਈ ਸਭ ਤੋਂ ਇਮੋਸ਼ਨਲ ਪਾਰਟ ਕਿਹੜਾ ਸੀ ਫਿਲਮ ਦਾ?
ਹਾਂ, ਮੇਰੇ ਲਈ ਸਭ ਤੋਂ ਇੰਪੋਰਟੈਂਟ ਤੇ ਇਮੋਸ਼ਨਲ ਚੀਜ਼ ਉਹ ਆ ਜਦੋਂ ਉਹਦਾ ਫਾਦਰ ਆਪਣੇ ਬ੍ਰਦਰ ਨੂੰ, ਮੁੰਡਾ ਕਹਿੰਦਾ ਨਾ ਆਪਦੇ ਭਰਾ ਦੇ ਮਾਰ ਕਹਿੰਦਾ, ਤੇ ਉਹਦਾ ਪਿਓ ਕਹਿੰਦਾ ਨਹੀਂ, ਕਹਿੰਦਾ ਮੇਰਾ ਭਰਾ ਆ, ਮਾਰੀ ਨਾ। ਕਿਉਂਕਿ ਉਹਨੇ ਉਸ ਤੋਂ ਆਪਾਂ ਕੀ ਮੈਸੇਜ ਮਿਲਦਾ ਸਾਨੂੰ ਕਿ ਜਿਹੜਾ ਰਿਸ਼ਤਾ ਨਾ ਮੇਰੇ ਪਿਓ ਲਈ ਉਸ ਫਿਲਮ 'ਚ ਜਾਂ ਅੱਜ ਦੇ ਟਾਈਮ 'ਚ ਆਪਣੇ ਫਾਦਰ ਲਈ ਵੀ, ਉਹਨਾਂ ਨੂੰ ਉਸ ਰਿਸ਼ਤੇ ਤੋਂ ਉੱਪਰ ਕੁਝ ਨਹੀਂ ਲੱਗਦਾ।